ਸਰੇ ਜੁੱਤ ਦੋ ਲੇਡੀਆਂ ਨੇ ਜੀ ਇਹਨਾਂ ਕੋਲ ਕੀ ਕੁਝ ਬਰਾਮਦ ਹੋਇਆ ਕੀ ਇਹਨਾਂ ਦਾ ਸਟੇਟਸ ਹੈ ਇਹ ਜੀ ਪੰਜਾਬ ਪੁਲਿਸ ਵੱਲੋਂ ਮਾਨਯੋਗ ਡੀਜੀ ਡੀਜੀ ਸਾਹਿਬ ਦੇ ਹਦਾਇਤਾਂ ਤ ਹ ਤੱਕ ਐਸਐਸਪੀ ਸਾਹਿਬ ਸ੍ਰੀ ਬਰुण ਸ਼ਰਮਾ ਜੀ ਆਈਪੀਐਸ ਐਸਐਸਪੀ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਡੀਐਸਪੀ ਸਾਹਿਬ ਨਾਭਾ ਸ੍ਰੀ ਦਵਿੰਦਰ ਅਤਰੀ ਜੀ ਦੀ ਨਿਗਰਾਨੀ ਹੇਠ ਜੀ ਕਾਸ਼ੋ ਆਪਰੇਸ਼ਨ ਅਸੀਂ ਸ਼ੁਰੂ ਕੀਤਾ ਜੀ ਤੇ ਕੱਲ ਕਾਸ਼ੋ ਆਪਰੇਸ਼ਨ ਦੇ ਦੌਰਾਨ ਅਸੀਂ ਦੋ ਲੇਡੀਆਂ ਨੂੰ ਅਲੱਗ ਅਲੱਗ ਥਾਂ ਤੋਂ ਸਾਡੇ ਆਈਓਜ਼ ਨੇ ਕਾਬੂ ਕੀਤਾ ਜੀ ਜਿਨ੍ਹਾਂ ਤੋਂ ਇਹ ਚੌਕੀ ਇੰਚਾਰਜ ਛੀਟਾ ਵਾਲਾ ਸਬ ਇੰਸਪੈਕਟਰ ਸਰਵਜੀਤ ਸਿੰਘ ਸਮੇਤ ਪੁਲਿਸ ਪਾਰਟੀ ਨੇ ਇੱਕ ਲੇਡੀਜ਼ ਨਾਮ ਅਦਾਲ ਜੀ ਅਮਰਪਾਲੀ ਉਰਫ ਜੋਤੀ ਨੂੰ ਕਾਬੂ ਕਰਕੇ ਉਹਦੇ ਕੋਲੋਂ 10 ਗ੍ਰਾਮ ਚਿਟਾ ਗ੍ਰਬੰਧ ਕੀਤਾ ਜੀ ਤੇ ਪਰਚਾ ਦਰਜ ਕਰਤਾ ਜੀ ਤੇ ਇਸੇ ਤਰ੍ਹਾਂ ਦੀ ਚੌਕੀ ਇੰਚਾਰਜ ਗਲਵੱਟੀ ਪੀਐਸਏ ਬਲਕਾਰ ਸਿੰਘ ਨੇ ਆਪਣੀ ਪੁਲਿਸ ਪਾਰਟੀ ਸਮੇਤ ਇੱਕ ਲੇਡੀਜ਼ ਜਿਹਦਾ ਨਾਮ ਪਤਾ ਲੱਗਿਆ ਪਰਮਜੀਤ ਕੌਰ ਨੇ ਉਹਨੂੰ ਕਾਬੂ ਕਰਕੇ ਉਸ ਤੋਂ ਬਰਾਮਦ ਕੀਤੀ 10 ਗ੍ਰਾਮ ਚਿਟਾ ਜੀ ਜਿਨ੍ਹਾਂ ਦੇ ਖਰਾਬ ਸੀ ਐਨਡੀਪੀ ਸੈਕਟਰ ਦੇ ਇਹਨਾਂ ਮੁਕਦਮੇ ਦਰਜ ਕਰ ਦਿੱਤੇ ਜੀ ਤੇ ਤਫਤੀਸ਼ جاری ਹੈ ਜੀ ਤੇ ਇਸ ਤੋਂ ਪਹਿਲਾਂ ਵੀ ਇਹਨਾਂ ਦੇ ਖਿਲਾਫ ਨਸ਼ਾ ਬੀਜਣ ਦੀਆਂ ਇਹ ਪੱਗਿਰ ਜੀ ਅਲੱਗ-ਅਲੱਗ ਦਰਜ ਨੇ ਜੀ ਕੋਰ ਡੂਰਿੰਗ ਇਨਵੈਸਟੀਗੇਸ਼ਨ ਦੀ ਗੱਲ ਹੈ ਦੋਮੇ ਦੋਵੇਂ ਔਰਤਾਂ ਦੇ ਖਿਲਾਫ ਇਹਨੇ ਜੀ ਦੋਨੇ ਲੇਡੀਜ਼ ਜੀ ਹਾਂ ਜੀ ਦੋਨੇ ਲੇਡੀਜ਼ ਵੀ ਡੀਲ ਪੱਖੀ ਦਰਜ ਨੇ ਪਹਿਲਾਂ ਵੀ ਉਹ ਵੀ ਦੋਨੋਂ ਤੇ ਹੈ ਦੋਨਾਂ ਤੇ ਜੀ ਹਾਂ ਪ੍ਰੀਵੀਅਸ ਰਿਕਾਰਡ ਹੈ ਨਾ ਪਰਚਰਜ ਹੋਏ ਨੇ ਜੀ ਐਨਡੀਪੀਐਸ ਦੇ ਪਰਚਰਜ ਹੋਏ ਨੇ ਤੇ ਹੁਣ ਫਿਰ ਕੀ ਕਰ ਰਹੀ ਹੈ ਇਹਨਾਂ ਨੂੰ ਅਸੀਂ ਮੰਨਿਓ ਅਦਾਲਤ ਦੇ ਵਿੱਚ ਅਸੀਂ ਪੇਸ਼ ਕਰਾਂਗੇ ਜੀ ਪੁਲਿਸ ਰਿਮਾਰਡ ਹਾਸਲ ਕਰਕੇ ਜੀ ਫਾਰਦਰ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਜੀ ਕਿ ਉਹ ਕੁਛ ਪਤਾ ਲੱਗਿਆ ਜੀ ਕਿੱਥੋਂ ਲਿਆਂਦੇ ਸੀ ਕਿੱਥੇ ਉਹ ਅਸੀਂ ਪੁੱਛਗਿੱਛ ਕਰਾਂਗੇ ਜੀ ਪੁਲਿਸ ਰਿਮਾਰਡ ਹਾਸਲ ਕਰਕੇ ਜਿਹਨਾਂ ਦੇ ਬੈਕਵਰਡ ਲਿੰਕੇਜ ਫਾਰਵਰਡ ਲਿੰਕੇਜ ਦੀ ਡਿਟੇਲ ਅਸੀਂ ਉਹ ਇਨਵੈਸਟੀਗੇਸ਼ਨ ਕਰਾਂਗੇ ਸਾਰੇ ਜੁੱਤ ਦੋ ਲੇਡੀਜ਼ ਫੜੀਆਂ ਨੇ ਜੀ ਇਹਨਾਂ ਕੋਲ ਕੀ ਕੁਝ ਬਰਾਮਦ ਹੋਇਆ ਕੀ ਇਹਨਾਂ ਦਾ ਸਟੇਟਸ ਹੈ ਏ ਜੀ ਪੰਜਾਬ ਪੁਲਿਸ ਵੱਲੋਂ ਮਾਨਯੋਗ ਡੀਜੀ ਡੀਜੀ ਸਾਹਿਬ ਦੀ ਹਦਾਇਤਾਂ ਤ ਹ ਤੱਕ ਐਸਐਸਪੀ ਸਾਹਿਬ ਸ੍ਰੀ ਬਰुण ਸ਼ਰਮਾ ਜੀ ਆਈਪੀਐਸ ਐਸਐਸਪੀ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਡੀਐਸਪੀ ਸਾਹਿਬ ਨਾਭਾ ਸ੍ਰੀ ਦਵਿੰਦਰ ਅਤਰੀ ਜੀ ਦੀ ਨਿਗਰਾਨੀ ਹੇਠ ਜੀ ਕਾਸ਼ੋ ਆਪਰੇਸ਼ਨ ਅਸੀਂ ਸ਼ੁਰੂ ਕੀਤਾ ਜੀ ਤੇ ਕੱਲ ਕਾਸ਼ੋ ਆਪਰੇਸ਼ਨ ਦੇ ਦੌਰਾਨ ਅਸੀਂ ਦੋ ਲੇਡੀਆਂ ਨੂੰ ਅਲੱਗ-ਅਲੱਗ ਥਾਂ ਤੋਂ ਸਾਡੇ ਆਈਓਜ਼ ਨੇ ਕਾਬੂ ਕੀਤਾ ਜੀ ਜਿਨ੍ਹਾਂ ਤੋਂ ਚੌਕੀ ਚਾਰਜ ਛੀਟਾ ਵਾਲਾ ਸਬ ਇੰਸਪੈਕਟਰ ਸਰਵਜੀਤ ਸਿੰਘ ਸਮੇਤ ਪੁਲਿਸ ਪਾਰਟੀ ਨੇ ਇੱਕ ਲੇਡੀਜ਼ ਦਾ ਨਾਮ ਅਮਰਪਾਲੀ ਉਰਫ ਜੋਤੀ ਨੂੰ ਕਾਬੂ ਕਰਕੇ ਉਹਦੇ ਕੋਲੋਂ 10 ਗ੍ਰਾਮ ਚਿੱਟਾ ਗ੍ਰਬੰਧ ਕੀਤਾ ਜੀ ਤੇ ਪਰਚਾ ਦਰਜ ਕਰਤਾ ਜੀ ਤੇ ਇਸੇ ਤਰ੍ਹਾਂ ਦੀ ਚੌਕੀ ਇੰਚਾਰਜ ਗਲਵੱਟੀ ਜੀ ਐਸਏ ਬਲਕਾਰ ਸਿੰਘ ਨੇ ਆਪਣੀ ਪੁਲਿਸ ਪਾਰਟੀ ਸਮੇਤ ਇੱਕ ਲੇਡੀਜ਼ ਜਿਹਦਾ ਨਾਮ ਪਤਾ ਲੱਗਿਆ ਪਰਮਜੀਤ ਕੌਰ ਨੇ ਉਹਨੂੰ ਕਾਬੂ ਕਰਕੇ ਉਸ ਤੋਂ ਬਰਾਮਦ ਕੀਤੀ 10 ਗ੍ਰਾਮ ਚਿੱਟਾ ਜੀ ਜਿਨ੍ਹਾਂ ਦੇ ਖਿਲਾਫ ਸੀ ਐਨ ਡੀ ਪੀ ਐ ਸੈਕਟਰ ਦੀ ਨਿਮਕਦਮੇ ਦਰਜ ਕਰ ਦਿੱਤੇ ਜੀ ਤੇ ਤਫਤੀਸ਼ ਜਾਰੀ ਹੈ ਜੀ ਇਸ ਤੋਂ ਪਹਿਲਾਂ ਵੀ ਇਹਨਾਂ ਦੇ ਖਿਲਾਫ ਨਸ਼ਾ ਵੇਚਣ ਦੀਆਂ ਐਫਆਈਆਰਜ਼ ਅਲੱਗ-ਅਲੱਗ ਦਰਜ ਨੇ ਜੀ ਉਹ ਡਿਊਰਿੰਗ ਇਨਵੈਸਟੀਗੇਸ਼ਨ ਦੀ ਗੱਲ ਹੈ ਦੋਵੇਂ ਦੋਵੇਂ ਉੜਤਾਰੇ ਖਿਲਾਫ ਇਹ ਨਹੀਂ ਜੀ ਦੋਨੇ ਲੇਡੀਜ਼ ਜੀ ਹਾਂ ਜੀ ਦੋਨੇ ਲੇਡੀਜ਼ ਨਹੀਂ ਡੀਲ ਪਰਚੀ ਦਰਜ ਨਹੀਂ ਪਹਿਲਾਂ ਵੀ ਉਹ ਵੀ ਦੋਨੋਂ ਤੇ ਹੀ ਹੈ ਦੋਨਾਂ ਤੇ ਜੀ ਹਾਂ ਪ੍ਰੀਵੀਅਸ ਰਿਕਾਰਡ ਹੈ ਇਹਨਾਂ ਦਾ ਪਰਚਰਜ ਹੋਏ ਨੇ ਕੈਡੀ ਪੀਐਸ ਦੇ ਪਰਚਰਜ ਹੋਏ ਨੇ ਤਾਂ ਟੀਮ ਹੁਣ ਫਰਦਰ ਕੀ ਕਰ ਰਹੀ ਹੈ ਇਹਨਾਂ ਨੂੰ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਅਸੀਂ ਪੇਸ਼ ਕਰਾਂਗੇ ਜੀ ਪੁਲਿਸ ਰਿਮਾਂਡ ਹਾਸਲ ਕਰਕੇ ਜੀ ਫਰਦਰ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਜੀ ਕਿ ਉਹ ਕੁਛ ਪਤਾ ਲੱਗਿਆ ਜੀ ਕਿੱਥੋਂ ਲੈਂਦੇ ਸੀ ਕਿੱਥੇ ਉਹ ਅਸੀਂ ਪੁੱਛਗਿਛ ਕਰਾਂਗੇ ਜੀ ਪੁਲਿਸ ਰਿਮਾਰਡ ਹਾਸਲ ਕਰਕੇ ਜਿਹਨਾਂ ਦੇ ਬੈਕਵਰਡ ਲਿੰਕੇਜ ਫਾਰਵਰਡ ਲਿੰਕੇਜ ਦੀ ਡਿਟੇਲ ਅਸੀਂ ਉਹ ਇਨਵੈਸਟੀਗੇਸ਼ਨ ਕਰਾਂਗੇ